ਹਾਂਜੀ ਦੋਸਤੋ, ਕਿੰਨੇ ਕਿੰਨੇ ਦੇਖੇ ਆਹ ਜਿਹੜੇ ਦਿਨ, ਇਹਨੂੰ ਕੀ ਆਂਹਦੇ ਆ? ਕਈਆਂ ਨੂੰ ਤਾਂ ਬਾਈ ਜੀ ਇਹ ਵੀ ਨਹੀਂ ਪਤਾ ਹੋਣਾ ਵੀ ਇਹਨੂੰ ਆਂਹਦੇ ਕੀ ਆ। ਬਾਈ ਜੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਇਹ ਤਾਂ ਹੜੰਬਾ ਆਂਹਦੇ ਇਹਨੂੰ। ਇਹ ਤੋਂ ਪਹਿਲੋਂ ਦੀਆਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ ਸੱਜਣੋ। ਜਦੋਂ ਲੋਕਾਂ ਨੇ ਕਣਕਾਂ ਕੱਢਣੀਆਂ, ਇੱਕ ਜਣਾ ਰੁੱਗ ਲਾਉਂਦਾ ਹੁੰਦਾ ਸੀ ਤੇ ਇੱਕ ਜਣਾ ਭਰੀ ਲੈ ਕੇ ਆਉਂਦਾ ਹੁੰਦਾ ਸੀ। ਛੋਟੀਆਂ ਡਰੰਮੀਆਂ ਹੁੰਦੀਆਂ ਸੀ, ਡਰੰਮੀ ਆਂਹਦੇ ਸੀ ਉਹਨੂੰ। ਆਪੋ ਆਪਣੇ ਬੋਰ ਤੇ ਲਾ ਲੈਂਦੇ ਹੁੰਦੇ ਸੀ ਤੇ ਜਦੋਂ ਬੱਤੀ ਚੱਲਦੀ ਰਹਿਣੀ, ਓਨਾ ਚਿਰ ਰੁੱਗ ਲਾਈ ਜਾਣੇ ਤੇ ਜਦੋਂ ਬੱਤੀ ਚਲੇ ਜਾਣੀ, ਉਦੋਂ ਬੈਠ ਜਾਣਾ, ਹੈ ਨਾ। ਬੜੀ ਮਿਹਨਤ ਕਰਦੇ ਰਹੇ ਆਂ ਬਾਈ ਜੀ। ਅੱਜ ਤਾਂ ਬੰਦਾ ਕੋਈ ਨੌਜਵਾਨ ਮਿਹਨਤ ਹੀ ਨਹੀਂ ਕਰ ਸਕਦਾ। ਉਹਨਾਂ ਸਮਿਆਂ ਦੇ ਵਿੱਚ ਲਗਾਤਾਰ ਬਾਈ ਜੀ ਇਹਨਾਂ ਹੜੰਬਿਆਂ ਤੇ 5-5 ਦਿਨ ਲਗਾਤਾਰ ਅਸੀਂ ਰੁੱਗ ਲਾਇਆ ਚਾਚੇ ਤਾਏ, ਕਿਉਂਕਿ ਵਿੜੀਆਂ ਤੇ ਕੰਮ ਚੱਲਦੇ ਹੁੰਦੇ ਸੀ। ਮਾਲਵੇ ਦੇ ਵਿੱਚ ਅੱਕੂਸ਼ਾਲ ਆਪਣਾ ਪਿੰਡ ਸੀਗਾ। ਚਾਚੇ ਤਾਏ ਸਾਡੇ ਸਾਰੇ ਇਕੱਠੇ ਹੁੰਦੇ ਸੀ ਤੇ ਇਸ ਤਰ੍ਹਾਂ ਵਿੜੀ ਦੇ ਨਾਲ ਕੰਮ ਕਰਨਾ, ਹੈ ਨਾ। ਤੇ ਹੋਰ ਵੀ ਪਿੰਡ ਦੇ ਵਿੱਚ ਵਾਧੂ ਘਰ ਹੁੰਦਾ ਸੀ, ਜਿਨ੍ਹਾਂ ਨੂੰ ਆਪਾਂ ਨੇੜਤਾ ਹੁੰਦੀ ਸੀ ਤੇ ਉਹ ਵੀ ਨਾਲ ਲੱਗ ਜਾਂਦੇ ਹੁੰਦੇ ਸੀ ਜਦੋਂ ਕਣਕ ਵੱਢਣੀ ਕੱਢਣੀ, ਹੈ ਨਾ। ਸਹਿਜੇ ਸਹਿਜੇ ਹੜੰਬੇ, ਡਰੰਮੀਆਂ ਤੋਂ ਫਲਾਟੇ ਆਏ, ਫਲਾਟਿਆਂ ਤੋਂ ਬਾਅਦ ਇਹ ਹੜੰਬੇ ਆਏ ਤੇ ਹੜੰਬਿਆਂ ਤੋਂ ਬਾਅਦ ਤੁਹਾਨੂੰ ਪਤਾ ਹੋਰ ਬੜੇ ਸਿਸਟਮ ਚੱਲ ਪਿਆ ਹੁਣ ਤਾਂ, ਹੈ ਨਾ। ਜਿਵੇਂ ਆਂਹਦੇ ਆ ਨਾ ਵੀ ਆਪੇ ਮੋਟਰ ਚੱਲਿਆ ਕਰੂ, ਉਹਨਾਂ ਦਿਨਾਂ ਸਮੇਂ ਜਿਵੇਂ ਛੀਂ ਮੋਟਰ ਆਪਾਂ ਲਾ ਦਿੰਦੇ ਆਂ ਵੀ ਵਾਕਿਆ ਹੀ ਵੀ ਸੋਚੀ ਰਹੇ ਹੁੰਦੇ ਕਾਕਾ ਕਾਕਾ ਲਾਇਆ ਹੁੰਦਾ ਸੀ ਮੋਟਰਾਂ ਤੇ, ਹੈ ਨਾ। ਤੇ ਲੋਕਾਂ ਨੇ ਆਖਣਾ ਖਰੇ ਵੀ ਬੰਦਾ ਰੱਖਿਆ ਵਾ ਕਾਕਾ, ਬੀਬੀਆਂ ਨੂੰ ਕਈਆਂ ਨੂੰ। ਜਦੋਂ ਨਵੇਂ ਨਵੇਂ ਕੰਮ ਚੱਲੇ ਸੀ, ਛੀਆਂ ਤੇ ਮੋਟਰਾਂ ਆਪਣੇ ਆਪ ਚੱਲਦੀਆਂ ਹੁੰਦੀਆਂ ਸੀ ਤੇ ਬੜੀ ਅਜੀਬ ਗੱਲ ਹੁੰਦੀ ਸੀ ਬਾਈ ਜੀ। ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਜੀ। ਤੇ ਬਾਕੀ ਕਿੰਨੇ ਕਿੰਨੇ ਇਹ ਦਿਨ ਵੇਖੇ ਆ, ਹੜੰਬਿਆਂ ਤੇ ਰੁੱਗ ਲਾਇਆ, ਫਲਾਟਿਆਂ ਤੇ ਜਾਂ ਡਰੰਮੀਆਂ ਤੇ ਕਣਕਾਂ ਕੱਢੀਆਂ, ਉਹ ਵੀਰ ਆਪੋ ਆਪਣਾ ਸੁਝਾਅ ਦੇਣ, ਹੈ ਨਾ। ਹੁਣ ਵੇਖੋ ਚੱਲ ਪਈਆਂ ਆਹ ਜਿਹੜੀਆਂ ਚੱਲ ਪਈਆਂ, ਮੁੜ ਕੇ ਆਹ ਚੱਲ ਪਏ ਤੇ ਵੱਡੇ ਵੱਡੇ ਸਿਸਟਮ, ਫਿਰ ਆਹ ਡਰਿੱਲਾਂ ਚੱਲ ਪਈਆਂ ਤੇ ਵੱਡੇ 9-9 ਫੁੱਟ ਦੇ ਰੂਟਾਵੇਟਰ, ਹੈ ਨਾ, ਚੱਲ ਪਏ। ਅੱਜ ਕੱਲ੍ਹ ਤਾਂ ਬਾਈ ਜੀ ਬੜਾ ਚੇਂਜਿਜ਼ ਆਈ ਹੈ ਜੀ ਹਰ ਇੱਕ ਸੰਦਾਂ ਦੀ, ਹਰ ਇੱਕ। ਸਾਈਕਲ ਬੜੀ ਤਕੜੀ ਗੱਲ ਹੁੰਦਾ ਸੀ ਉਹਨਾਂ ਸਮਿਆਂ ਦੇ ਵਿੱਚ ਭਾਊ, ਜਿਹਦੇ ਕੋਲ ਸਾਈਕਲ ਸੀ ਨਾ, ਤੇ ਉਹਦੇ ਨਾਲ ਦਾ ਬੰਦਾ, ਅਮੀਰ ਬੰਦਾ ਕੋਈ ਨਹੀਂ ਸੀ ਹੁੰਦਾ। ਤੇ ਅੱਜ ਤਾਂ ਹੀ ਲੋਕਾਂ ਦੇ ਗੋਡੇ ਪੀੜ ਹੁੰਦੇ ਆ ਜਾਂ ਕਈ ਬਿਮਾਰੀਆਂ ਲੱਗਦੀਆਂ, ਕਿਉਂਕਿ ਉਦੋਂ ਸਾਈਕਲ ਚਲਾਉਣੇ 10-10 ਵੱਡੇ ਵੱਡੇ ਜਿਹੜੇ ਸ਼ਹਿਰ ਸੀਗਾ, ਹੁਣ ਧਰਮਕੋਟ ਤੋਂ ਮੋਗੇ ਤੱਕ ਬਾਈ ਜੀ ਮੈਂ ਆਪ ਸਾਈਕਲ ਤੇ ਜਾਂਦਾ ਰਿਹਾ।
ਵੀ ਇੰਨਾ ਚਾਅ ਹੁੰਦਾ ਸੀ ਸਾਈਕਲ ਦਾ ਹੀ, ਗੱਡੀ ਨਾਲੋਂ ਵੱਧ ਆਨੰਦ ਆਉਂਦਾ ਸੀ, ਹੈ ਨਾ। ਬਾਕੀ ਅੱਜ ਵੇਖ ਲਓ, ਗੱਡੀਆਂ ਦਾ ਮਾਹੌਲ ਹੋ ਗਿਆ ਏ, ਕੀ ਤੋਂ ਕੀ, ਕਿੰਨੀ ਚੇਂਜਜ ਆਈ ਹੈ, ਹੈ ਨਾ। ਤੇ ਸਾਈਕਲ ਤੋਂ ਬਾਅਦ ਸਕੂਟਰੀਆਂ, ਸਕੂਟਰ ਆਏ, ਬੜੀ ਤਗੜੀ ਗੱਲਬਾਤ ਆ ਜੀ। ਤੇ ਇਹ ਆ ਗੁਰਦੁਆਰਾ ਕਿਲ੍ਹਾ ਸਾਹਿਬ, ਇਤਿਹਾਸਿਕ ਗੁਰਦੁਆਰਾ ਪਿੰਡ ਵੱਡੇ ਸਭਰਾ ਦਾ। ਦੇਖ ਸਕਦੇ ਆ ਜੀ, ਬਹੁਤ ਉੱਚੀ ਜਗ੍ਹਾ ਤੇ ਬਣਿਆ ਹੋਇਆ ਜੀ। ਤੇ ਸ਼ੇਅਰ ਕਰੋ ਵੀਡੀਓ ਬਾਈ ਜੀ।